ਕਿਸਾਨ ਵੀਰੋ, ਅੱਜ ਅਸੀਂ ਸਿਟਰਸ ਐਸਟੇਟ ਭੁੰਗਾ ਵੱਲੋਂ ਗੜ੍ਹਦੀਵਾਲ ਦੇ ਪਿੰਡ ਵਿੱਚ ਫੀਲਡ ਵਿਜ਼ਿਟ ਤੇ ਆਏ ਹਾਂ ਜੀ। ਤੇ ਇਸ ਫੀਲਡ ਵਿੱਚ ਪੀਅਰ, ਪੀਚ, ਪਲਮ ਦੇ ਬੂਟੇ ਲੱਗੇ ਹੋਏ ਆ ਜੀ। ਤੇ ਇਹ ਬਾਗ ਦੂਜੇ ਸਾਲ ਦੇ ਵਿੱਚ ਹੈਗਾ। ਇਹਦੀ ਜਿਹੜੀ ਕਟਿੰਗ ਹੈ, ਅਸੀਂ ਆਪਣੇ ਨਿਗਰਾਨੀ ਦੇ ਹੇਠ ਕਰਵਾਈ ਸੀਗੀ। ਤੇ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਬੂਟਿਆਂ ਦੀ ਗਰੋਥ ਬਹੁਤ ਵਧੀਆ ਹੋਈ ਹੈ। ਕਿਸਾਨ ਵੀਰੋ, ਜਿਹੜਾ ਇਹ ਫੀਲਡ ਹੈ ਜਿੱਥੇ ਅੱਜ ਅਸੀਂ ਵਿਜ਼ਿਟ ਕਰਨ ਆਏ ਹਾਂ, ਇਹ ਜਿਹੜੇ ਇਸ ਫੀਲਡ ਦੇ ਮਾਲਕ ਹੈ, ਉਹ ਸਾਡੇ ਸਿਟਰਸ ਐਸਟੇਟ ਦੇ ਮੈਂਬਰ ਨੇ। ਤੇ ਜਿਹੜੀ ਵੀ ਇਸ ਫੀਲਡ ਦੀ ਲੇਆਊਟ ਹੋਈ ਹੈ, ਉਹ ਸਿਟਰਸ ਐਸਟੇਟ ਦੀ ਨਿਗਰਾਨੀ ਹੇਠ, ਸਿਟਰਸ ਐਸਟੇਟ ਨੇ ਹੀ ਇੱਥੇ ਆਪਣੀ ਨਿਗਰਾਨੀ ਹੇਠ ਬੂਟੇ ਲਗਾਏ ਹੈ। ਜਿਹੜੀ ਵੀ ਇਸ ਫੀਲਡ 'ਚ ਅੱਜ ਤੱਕ ਕੋਈ ਸਪਰੇਅ ਹੋਈ ਹੈ ਜਾਂ ਕੋਈ ਖਾਦਾਂ ਪੈਂਦੀਆਂ ਹੈ, ਉਹ ਅਸੀਂ ਸਿਟਰਸ ਐਸਟੇਟ ਵੱਲੋਂ ਇਹਨਾਂ ਨੂੰ ਸਮੇਂ-ਸਮੇਂ ਤੇ ਸੂਚਿਤ ਕਰਦੇ ਰਹਿੰਦੇ ਹਾਂ। ਜਿਸ ਸਾਡੇ ਨਾਲ ਡਾਕਟਰ ਜਸਪਾਲ ਜੀ ਵੀ ਹੈਗੇ ਨੇ ਜੀ, ਤੇ ਜਿਨ੍ਹਾਂ ਦਾ ਆਪਣਾ ਬਾਗ ਵੀ ਹੈ। ਡਾਕਟਰ ਸਾਹਿਬ, ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦਾ ਹਾਂ ਕਿ ਜਿੱਦਾਂ ਥੱਲੇ ਕੈਂਥ ਦੇ ਬੂਟੇ ਚੱਲ ਪਏ ਹੈ, ਤੇ ਬਾਕੀ ਜਿਹੜੀ ਇਹਦੀ ਕਟਿੰਗ ਹੁੰਦੀ ਹੈ, ਜਿਹਦੇ ਸਾਡੇ ਕੋਲ ਥਿਓਰੈਟੀਕਲ ਨੌਲੇਜ ਤਾਂ ਹੈਗੀ ਹੈ, ਪ੍ਰੈਕਟੀਕਲ ਨੌਲੇਜ ਇੰਨੀ ਨਹੀਂ ਹੈਗੀ ਹੈ। ਅਸੀਂ ਡਾਕਟਰ ਜਸਪਾਲ ਜੀ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਸਾਨੂੰ ਕਿੱਦਾਂ ਇਹਦੇ ਤੇ ਕੰਮ ਕਰਨਾ ਚਾਹੀਦਾ।
ਇਹ ਡਾਕਟਰ ਸਾਹਿਬ, ਤੁਸੀਂ ਬੜਾ ਮਹੱਤਵਪੂਰਨ ਕੁਐਸਚਨ ਪੁੱਛਿਆ ਕਿ ਜਿਹੜਾ ਕਿ ਆਪਾਂ ਬਹੁਤਾ ਕਿਤਾਬਾਂ 'ਚ ਨਹੀਂ ਪੜ੍ਹੀਦਾ। ਜਦੋਂ ਆਪਾਂ ਨਿੰਬੂ ਜਾਤੀ ਦੇ ਫਲਾਂ ਦੀ ਗੱਲ ਕਰੀਏ, ਉਹਦੇ ਵੀ ਇੱਦਾਂ ਨਾ ਖੱਟੀ ਨਿਕਲ ਜਾਂਦੀ ਆ ਤੇ ਜ਼ਿਮੀਂਦਾਰ ਕਨਫਿਊਜ਼ ਹੋ ਜਾਂਦੇ ਆ ਕਿ ਇਹ ਖੱਟੀ ਆ ਕਿ ਬੂਟਾ ਆ। ਸੋ ਇਹਦੇ ਵਿੱਚ ਇਹ ਜਿਹੜਾ ਕੈਂਥ ਦਾ ਬੂਟਾ ਹੈ, ਕੈਂਥ ਨਿਕਲੀ ਹੋਈ ਆ। ਸੋ ਜਿਹੜੀ ਕੈਂਥ ਆ, ਇਹਨੂੰ ਜਦੋਂ ਹੀ ਨਿਕਲੇ, ਫਰਜ਼ ਕਰੋ ਇਹ ਨਿਕਲੀ ਸੀਗੀ ਮਾਰਚ ਦੇ ਲਾਗੇ ਛਾਗੇ, ਇਹਨੂੰ ਉਦੋਂ ਹੀ ਕੱਟ ਦੇਣਾ ਚਾਹੀਦਾ ਆ। ਜੇ ਆਪਾਂ ਜ਼ਿਆਦਾ ਲੰਬੀ ਕਰਾਂਗੇ ਤਾਂ ਜਿਹੜੀ ਪੌਦੇ 'ਚ ਐਨਰਜੀ ਲੱਗਣੀ ਆ, ਉਹ ਕੈਂਥ ਨੂੰ ਲੱਗੂਗੀ। ਹਾਂ, ਜਿੱਥੋਂ ਤੱਕ ਤੁਸੀਂ ਅੰਦਰ ਟਾਹਣੀਆਂ ਦੀ ਗੱਲ ਕਰਤੇ ਕਿ ਜਿਹੜੀ ਅੰਦਰ ਟਾਹਣੀ ਜਾਂਦੀ ਆ, ਉਹਦਾ ਕੀ ਕੀਤਾ ਜਾਵੇ, ਇਹਦੇ ਬਾਰੇ ਜੇ ਕਹੀਏ ਕਿ ਆਪਾਂ ਕੋਈ ਰੈਕਮੈਂਡੇਸ਼ਨ ਨਹੀਂ ਹੈਗੀ ਕਿ ਅੰਦਰੋਂ ਟਾਹਣੀ ਕੱਟਣੀ ਆ, you have to wait for January, ਜਦੋਂ ਟ੍ਰੇਨਿੰਗ ਪ੍ਰੂਨਿੰਗ ਕਰਦੇ ਆ। ਪਰ ਇਹਦੇ ਲਈ ਮੈਂ ਆਪਣੇ ਆੜੂ ਦੇ ਬਾਗ ਤੇ, ਅਲੂਚੇ ਦੇ ਬਾਗ ਤੇ, ਨਾਖਾਂ ਦੇ ਮੈਂ ਪਰਸਨਲ ਤਜਰਬੇ ਕੀਤੇ ਆ ਕਿ ਜਿਹੜੀ ਟਾਹਣੀ ਨੂੰ ਆਪਾਂ ਵੇਟ ਕਰਨਾ ਜਨਵਰੀ ਤੱਕ, ਕਿਉਂ ਨਾ ਆਪਾਂ ਜੂਨ 'ਚ ਉਹਦੀ ਕਟਿੰਗ ਕਰ ਦਿੱਤੀ ਜਾਵੇ। ਤੇ ਉਹ ਜਿਹੜਾ ਸਾਰਾ ਜਿਹੜਾ ਆਪਣਾ ਫੋਟੋਸਿੰਥੇਸਿਸ, ਮਤਲਬ ਪੌਦਾ ਹੋਰ ਆਪਣਾ ਬਣੂਗਾ। ਸੋ ਮੈਂ ਤਾਂ ਇਹ ਕਹੂੰਗਾ ਕਿ ਇਹ ਜਿਹੜੀ ਇਹਦੀ ਕਟਿੰਗ ਹੁਣ ਇਮੀਡੀਏਟਲੀ ਕਟਿੰਗ ਕਰ ਲਈ ਜਾਵੇ। ਇਸ ਤੋਂ ਬਾਅਦ ਜਿਹੜੀਆਂ ਟਾਹਣੀਆਂ ਇਹਦੀਆਂ ਜਾ ਰਹੀਆਂ ਆ, ਉਹ ਕੱਟ ਦਿੱਤੀਆਂ ਜਾਣ। ਈਵਨ ਆਹ ਬੂਟੇ ਵੀ ਜਿਹੜੇ ਐਡੇ ਐਡੇ ਉੱਚੇ ਹੋ ਗਏ ਆ, ਇਹਨਾਂ ਨੂੰ ਵੀ ਆਕਾ ਗਾਂਹ ਵੱਢਣਾ ਆ, ਇਹਨਾਂ ਨੂੰ ਵੀ ਇੱਥੋਂ ਕੱਟਣਾ ਚਾਹੀਦਾ ਆ। ਜਿੱਦਾਂ ਇੱਥੋਂ ਇਹਨੂੰ ਕੱਟਦਾ ਜਾਵੇ, ਇਹ ਪੌਦਾ ਇੱਥੋਂ ਹੀ ਬਾਹਰ ਜਾਣ ਲੱਗ ਪਵੇ। So don't wait for 6 to 8 month, ਹੁਣ ਇਹ ਕਰ ਲਿਆ ਜਾਵੇ।
ਡਾਕਟਰ ਸਾਹਿਬ, ਜਿਵੇਂ ਆਪਣਾ ਇਹ ਬਾਗ ਲੱਗਿਆ ਹੋਇਆ ਜੀ ਤੇ ਵਿੱਚ ਕਣਕ ਵੀ ਲੱਗੀ ਹੋਈ ਹੈ ਤੇ ਪਾਣੀ ਦਾ ਟਾਈਮ ਅਲੱਗ-ਅਲੱਗ ਹੈ ਜੀ, ਤੇ ਕੀ ਸਾਡੇ ਬਾਗ ਤੇ ਕੀ ਅਸਰ ਪੈ ਸਕਦਾ ਇਹਦਾ ਕਿ ਜਿੱਦਾਂ ਪਾਣੀ ਦਾ ਟਾਈਮ ਅਲੱਗ-ਅਲੱਗ ਹੈਗਾ ਤਾਂ ਪਾਣੀ ਲੱਗਦਾ, ਤੇ ਜਦੋਂ ਕਣਕ ਨੂੰ ਪਾਣੀ ਲੱਗਦਾ ਹੈ ਤੇ ਸਾਡੇ ਬਾਗ ਨੂੰ ਕੋਈ ਉਹਦਾ ਅਸਰ ਹੋ ਸਕਦਾ?
ਡਾਕਟਰ ਸਾਹਿਬ, ਇਹ ਮਤਲਬ ਜ਼ਿਮੀਂਦਾਰ ਨੇ ਬੂਟਿਆਂ ਦਾ ਸੋਰਸ ਬਹੁਤ ਵਧੀਆ, ਜਿੱਥੋਂ ਬੂਟੇ ਲਏ ਆ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਲਏ ਆ, ਪਰ ਉਹਦੀਆਂ ਕਲਚਰ ਪ੍ਰੈਕਟਿਸ ਰੋਂਗ ਆ। ਆਪਾਂ ਫਾਰਮਰ ਨੂੰ ਇਹ ਕਿਹਾ ਸੀ ਕਿ 3 ਫੁੱਟ ਉਧਰੋਂ, 3 ਫੁੱਟ ਇਧਰੋਂ ਛੱਡ ਕੇ ਇਹਦੀ ਜੁਦੀ ਖਾਲ ਪਾਈ ਜਾਵੇ, ਇਹਦੇ 'ਚ ਕਣਕ ਨਹੀਂ ਬੀਜਣੀ, ਕਿਉਂਕਿ ਕਣਕ ਨੂੰ ਹੁਣ ਪਾਣੀ ਰੁਕ ਜਾਣਾ, ਇਹਨੂੰ ਲੋੜ ਆ।
ਇਹਨੂੰ ਲੋੜ ਹੈ ਜੀ।
ਸੋ ਬੂਟੇ ਮਰ ਸਕਦੇ ਆ, ਮਰ ਵੀ ਜਾਣਗੇ ਕੁਛ ਨਾ ਕੁਛ, ਕਿਉਂਕਿ ਬਿਲਕੁਲ ਜਗ੍ਹਾ ਨਹੀਂ ਹੈਗੀ ਵਿੱਚ ਜਾਣ ਲਈ। ਸੋ ਜਦੋਂ ਵੀ ਆਪਾਂ ਕੋਈ ਵੀ ਬਾਗ ਲਾਉਣਾ, ਨਿੰਬੂ ਜਾਤੀ ਦਾ ਲਾਉਣਾ, ਡੈਸੀਡੂਅਸ ਪਲਾਂਟ ਲਾਉਣੇ ਆ, ਉਹਨਾਂ ਨੂੰ ਛੱਡ ਕੇ ਹੀ ਬੱਲਣਾ। ਹੁਣ ਬਹੁਤ ਸਾਰੇ ਸਾਡੇ ਏਰੀਏ 'ਚ ਬਾਗਬਾਨ ਕਹਿੰਦੇ ਆ ਕਿ ਅਸੀਂ ਆਲੂ ਦੀ ਫਸਲ ਲਾ ਲਈ ਆ ਤੇ ਸਾਡੇ ਬੂਟਿਆਂ ਤੇ ਚੰਗਾ ਅਸਰ ਪਊਗਾ। ਚੰਗਾ ਅਸਰ ਤਾਂ ਹੀ ਪਊਗਾ ਜੇ 2.5-2.5 ਫੁੱਟ ਛੱਡ ਕੇ ਲਾਵਾਂਗੇ। ਜੇ ਆਪਾਂ ਕਲੋਜ਼ ਲਾਵਾਂਗੇ ਤਾਂ ਉਹਦੇ ਫਾਈਟੋਫਥੋਰਾ ਬਿਮਾਰੀ ਆ ਜਾਊਗੀ, ਇਹਦੇ ਫੁੱਟ ਰੋਟ ਜਾਂ ਜੜ੍ਹਾਂ ਦੇ ਉੱਲੀ ਦਾ ਰੋਗ ਆ ਜਾਊਗਾ। ਬਿਲਕੁਲ। ਸੋ ਸਾਨੂੰ ਜਿਹੜਾ ਪਾੜਾ 2 ਤੋਂ 2.5 ਫੁੱਟ ਦਾ ਪਾੜਾ ਜਿਹੜੀ ਵੀ ਤੁਸੀਂ ਇੰਟਰਕਲਚਰ ਕਰਨੀ ਆ, ਉਹ ਜ਼ਰੂਰ ਰੱਖਣਾ ਚਾਹੀਦਾ ਆ। ਜਦੋਂ ਆਪਾਂ ਹਾਈ ਡੈਂਸਿਟੀ ਪਲਾਂਟੇਸ਼ਨ ਕੀਤੀ ਹੋਈ ਆ, ਜਿੱਦਾਂ ਆਹ ਬਾਗ ਦੇ ਵਿੱਚ ਪਲਮ ਆ ਜਾਂ ਪੀਚਿਸ ਆ, ਉਹਦੇ 'ਚ ਥੋੜ੍ਹਾ ਅਵੋਇਡ ਹੀ ਕਰਨਾ ਚਾਹੀਦਾ ਕਿ ਆਪਾਂ ਕੋਈ ਕ੍ਰੌਪ ਵੱਡੀ ਨਾ ਹੀ ਲਈਏ, ਛੋਟੀਆਂ ਸਬਜ਼ੀਆਂ ਹੀ ਲਗਾਈਏ।
ਬਿਲਕੁਲ ਡਾਕਟਰ ਸਾਹਿਬ, ਜਿਵੇਂ ਇੱਥੇ ਕੋਈ ਖਾਲ ਨਹੀਂ ਹੈਗੀ ਤਾਂ ਇਰੀਗੇਸ਼ਨ ਦਾ ਟਾਈਮ ਦੋਨੇ ਫਸਲਾਂ ਦਾ ਅਲੱਗ-ਅਲੱਗ ਹੈ।
ਡਾਕਟਰ ਸਾਹਿਬ, ਜਦੋਂ ਮੈਂ ਪਹਿਲਾਂ ਵੀ ਕਿਹਾ ਕਿ ਕਟਿੰਗ ਕਰਨੀ ਬੜੀ ਮੁਸ਼ਕਲ ਆ, ਖਾਦਾਂ ਦੇਣੀਆਂ ਬੜੀ ਮੁਸ਼ਕਲ, ਸਪਰੇਅ ਕਰਨੀ ਬੜੀ ਮੁਸ਼ਕਲ ਆ। ਉਹਦੇ ਤੇ ਉਹ ਦੇਖੋ, ਉਹਦੇ ਤੇ ਜਿਹੜਾ ਅਸੀਂ ਕਾਲਾ ਅੰਮ੍ਰਿਤਸਰੀ ਦੀਆਂ ਟਾਹਣੀਆਂ ਨਿਕਲੀਆਂ, ਫਿਰ ਫਾਰਮਰ ਨੂੰ ਨਹੀਂ ਪਤਾ ਲੱਗਣਾ ਮੈਂ ਕਿਹੜੀ ਕੱਟਾਂ ਜਾਂ ਕਿਹੜੀ ਨਾ।
ਬਿਲਕੁਲ ਜੀ, ਬਿਲਕੁਲ।
ਉਹ ਫਿਰ ਟੈਕਨੀਕਲ ਸਟਾਫ ਦੀ ਫਿਰ ਜ਼ਿੰਮੇਵਾਰੀ ਹੋ ਜਾਂਦੀ ਕਿ ਜ਼ਿਮੀਂਦਾਰ ਨੂੰ ਆ ਕੇ ਦੱਸਣਾ ਪੈਂਦਾ। ਸੋ ਸਾਡਾ ਕੰਮ ਵੱਧ ਜਾਂਦਾ ਸਾਡਾ। ਆਪਾਂ ਤਾਂ ਇਹੀ ਐਡਵਾਈਸ ਕਰਾਂਗੇ ਕਿ ਇਹਦੇ ਵਿੱਚ ਖਾਲਾਂ ਜ਼ਰੂਰ ਛੱਡੋ, ਭਾਵੇਂ ਸਾਡਾ ਜਿਹੜੇ ਐਕਸਪਰਟ ਸਾਡੇ ਬੇਲਦਾਰ ਆ ਜਾਂ ਸਾਡਾ ਫੀਲਡਮੈਨ ਆ, ਉਹ 10-10 ਘੁੰਮ ਕੇ ਕਰ ਦਊ। ਇੱਦਾਂ ਜਾਣਾ ਹਰ ਇੱਕ ਲਈ ਔਖਾ ਹੈ।
ਔਖਾ ਜੀ, ਬਿਲਕੁਲ। ਜਿਵੇਂ ਕਿ ਡਾਕਟਰ ਸਾਹਿਬ ਨੇ ਸਾਨੂੰ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਦਿੱਤੀ ਹੈ। ਧੰਨਵਾਦ।